ਜਦੋਂ ਤੁਸੀਂ ਸੈਕਸ ਕਰ ਰਹੇ ਹੋ, ਪਾਰਟਨਰ ਉੱਪਰ ਹੈ ਕਿ ਤੁਸੀਂ ਉੱਪਰ ਹੋ?
ਖੁੱਦੀ ਜਾਣ ਦਿਆ, ਜੀਣ ਦੇ ਦਿਆ ਕਰ ਲੋਕਾਂ ਨੂੰ, ਠੀਕ।
ਤੁਹਾਡੇ ਹਿਸਾਬ ਨਾਲ ਜ਼ਿਆਦਾਤਰ ਕੀ ਹੁੰਦਾ?
ਉਹ ਤਾਂ ਬਹੁਤ ਗੰਦੇ ਆ ਜੀ, ਉਹਨਾਂ ਦੀ ਗੱਲ ਹੈ। ਨਹੀਂ, ਉਹ ਮੈਨੂੰ ਦਿਖਣ ਲੱਗ ਗਿਆ ਸਾਰਾ ਕੁਝ ਬਹੁਤ ਭਾਈ ਉਹ।
ਇਹ ਬੰਦੇ ਗੰਦੇ ਹੀ ਚਾਹੀਦੇ ਇਸ ਚੀਜ਼ ਦੇ ਜਵਾਬ ਵਾਸਤੇ।
ਜੇ ਤੈਨੂੰ ਵੇਖ ਲਿਆ ਮੈਂ ਬਗਾਨੇ ਪੁੱਤ ਨਾਲ, ਤੈਨੂੰ ਕੁਝ ਕਹਿਣਾ ਨਹੀਂ, ਤੇਰੀ ਟੱਬਰ ਦੀ ਟੂਹੀ 'ਚ ਗੋਲੀ ਮਾਰਨੀ। ਟੂਹੀ ਉੱਪਰ ਵਾਲੀ, ਚਿੱਤਰ ਅਮਨ ਥੱਲੇ ਵਾਲੇ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਆ ਗਏ ਨਵੀਂ ਵੀਡੀਓ ਦੇ ਨਾਲ। ਅੱਜ ਤੁਹਾਡਾ ਬਹੁਤਾ ਟਾਈਮ ਨਹੀਂ ਲੈਣਾ। ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ।
ਦੇਖੋ ਕਿਵੇਂ ਲੱਗਿਆ, ਕਿਵੇਂ ਨਹੀਂ ਲੱਗਿਆ, ਬਾਈ ਇਹਨੂੰ ਪੁੱਛਦੇ ਆ ਮੁੰਡੇ ਨੂੰ। ਦੱਸ ਵੀ ਮੁੰਡੇ, ਕਿਵੇਂ ਲੱਗਿਆ ਸਟਾਈਲ? ਵਧੀਆ ਲੱਗਿਆ, ਵਧੀਆ। ਕਿਵੇਂ ਲੱਗਿਆ ਜਰਾ ਲੱਗਿਆ ਗੱਲਬਾਤ?
ਇਹ ਤਾਂ ਹੁਣ ਪਿੰਡ ਵਾਲੇ ਦੱਸਣਗੇ ਕਿਵੇਂ ਲੱਗਿਆ। ਇਹਨੂੰ ਘਰੇ ਬਾੜ ਵੀ ਲੈਣਗੇ ਹੁਣ।
ਜੇ ਫੁੱਦੂਆਂ ਦੇ ਸਿੰਗ ਹੁੰਦੇ ਨਾ, ਤਾਂ ਤੂੰ 12 ਸਿੰਗਾ ਹੋਣਾ ਸੀ।
ਸਾਲਿਆ, ਪਹਿਲਾਂ ਮੂੰਹ ਚੋਂ ਕੂਲ ਲਿਪ ਕੱਢ ਲਾ, ਫਿਰ ਗੱਲ ਕਰੀਂ। ਜੜ੍ਹਾਂ ਤਾਂ ਕੱਢ ਦਿੱਤੀਆਂ ਇਹਦੀਆਂ, ਹੁਣ ਇਹਨੂੰ ਪੁੱਠਾ ਕਰਕੇ ਗਮਲੇ 'ਚ ਗੱਡ ਦੇ। ਦੀਪ ਸਿੱਧੂ ਸਹੀ ਕਹਿ ਗਿਆ।
ਚੋਦਾ ਇੱਡਾ ਕਲੰਨਾਂ ਦਾ ਦੇਸ਼ ਆ ਯਾਰ ਇਹ।
ਜੰਗਲੀ ਮੁਰਗਾ ਬਣਾਤਾ।
ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਲਿਆਂਦਾ, ਖੱਟ ਕੇ ਲਿਆਂਦੀ ਪੈਨਸਲ। ਬੱਲੇ, ਇਹ ਬੋਲੀ ਕੈਂਸਲ।
ਕਿਤੇ ਪਤੰਦਰ ਨੇ ਇਹ ਨਹੀਂ ਕਹਿਤਾ ਇਹ ਵਿਆਹ ਕੈਂਸਲ। ਭੋਰੀ ਚੱਲ ਭਰਾ, ਅਸੀਂ ਵੀ ਵਿਹਲੇ ਹੀ ਆ।
ऐसा लगा मेरा मजाक।
ਭੋਰਨ ਵਾਲੇ ਭੋਰ ਜਾਂਦੇ ਚੀਰ ਕੇ ਸੀਨਾ ਪੱਥਰਾਂ ਦਾ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਅਮਾਨਤ। ਤੇਰੇ ਵਿਆਹ ਤੇ ਜਿੰਨਾ ਸ਼ਗਨ ਇਕੱਠਾ ਹੋਵੇ, ਤੈਨੂੰ ਓਨੇ ਦੀ ਲਾਹਨਤ।
Hello Insta family, I hope ਤੁਸੀਂ ਸਾਰੇ ਵਧੀਆ ਹੋਵੋਗੇ।
ਆਓ ਸਵੇਰੇ ਉੱਠਿਆ ਤਾਂ ਠੀਕ ਠਾਕ, ਚਾਹ ਪੀਤੀ, ਤੈਨੂੰ ਦੇਖ ਕੇ ਟੱਟੀ ਆ ਗਈ।
ਸੋ ਫਾਈਨਲੀ ਇਹ ਵਾਲਾ ਮੇਰੇ ਮੇਕਅਪ ਮੇਰੇ ਹਸਬੰਡ ਨੇ ਕੀਤਾ ਹੈ।
ਆਹੋ, ਮੇਕਅਪ ਕਰਕੇ ਵੀ ਤੂੰ ਲੱਗਦੀ ਉਹੀ ਆ ਜੋ ਤੈਨੂੰ ਸਾਰੇ ਕਹਿੰਦੇ ਆ। ਪਹਿਲਾਂ ਤਾਂ ਸਿਰ ਚੋਂ ਜੂਆਂ ਖਤਮ ਹੋ ਗਈਆਂ। ਕਿੰਨਵੇਂ ਨੰਬਰ ਵਾਲੇ ਹਸਬੈਂਡ ਨੇ ਕੀਤਾ?
ਸੋ ਹੈਲੋ ਗਾਇਜ਼, ਸੁੱਤੀ ਉੱਠੀ ਆ, ਬਾਲ ਖਿਲ ਰਹੇ ਅੱਜ ਤਾਂ ਮੇਰੇ।
ਮੈਨੂੰ ਤਾਂ ਬੁੰਡ ਚਾਹੀਦੀ ਆ।
ਮੈਂ ਨਾ ਇੱਕ ਪੇਜ ਪਹਿਲਾਂ ਵੀ ਮੈਂਸ਼ਨ ਕੀਤਾ ਸੀਗਾ, ਅਰਜਨ ਸਿੰਘ।
ਜਿਹੜਾ ਕੰਮ ਤੂੰ ਕਰਾਉਣ ਆਇਆ ਉਹ ਤਾਂ ਕਰ ਲੈ ਪਹਿਲਾਂ, ਪ੍ਰਮੋਸ਼ਨ ਫੇਰ ਕਰ ਲੈਂਦਾ।
ਟਪਾ ਟਪ ਟਪਾ ਟਪ।
ਰਾਤੀ ਚੂਪੇ ਮਾਰ ਕੇ ਪਿਆ ਹੋਣਾ ਲੌੜਿਆ। ਅਸੀਂ ਨਹੀਂ ਲੰਨ ਟੱਟੀ ਨਾਲ ਲਵੇੜਨਾ।
ਤਾਰੇ ਪਿਛਵਾੜੇ ਮੈਂ ਤਾਂ ਦੋ ਲਿਕੜ ਜਾਏਗਾ।
ਪੰਪ 'ਚ ਆ ਕੇ ਮੈਡਲ ਜ਼ਿਆਦਾ ਵੱਡਾ ਪਵਾ ਲਿਆ। ਵੀਰ ਮੇਰਿਆ, ਬਿਨਾਂ ਪ੍ਰੈਕਟਿਸ ਦੇ ਟਾਈਗਰ ਸ਼ਰੋਫ ਨਹੀਂ ਬਣੀਦਾ। ਆ ਥੂ ਕੋਚ ਸਾਹਿਬ। ਚੱਲ ਫੇਰ ਵੀ ਕੰਧ ਦਾ ਬਚਾਅ ਹੋ ਗਿਆ, ਕਿਤੇ ਡਿੱਗ ਨਹੀਂ ਗਈ, ਤੇਰਾ ਕੋਈ ਨਹੀਂ। ਖੁੱਲ ਕੇ ਆਜੂ ਹੁਣ। ਹੱਲੇ ਬਾਵਾ ਧੌਣ ਨਹੀਂ ਥੱਲੇ ਵੱਜੀ ਭਰਾ ਦੀ, ਨਹੀਂ ਨਛੱਤਰ ਗਿੱਲ ਪਾਥੀਆਂ ਦੇ ਪਿੱਛੇ ਬੈਠਾ ਸੀ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਯਾਰੀ। ਬੱਲੇ। ਗਿੱਧੇ ਵਿੱਚ ਨੱਚਦੀ ਨੇ ਕੋਠੇ ਤੋਂ ਛਾਲ ਮਾਰੀ।
ਭੋਰੀ ਚੱਲ ਬਰੀਕ ਕਰਕੇ, ਅਸੀਂ ਵੀ ਵਿਹਲੇ ਹੀ ਆ। ਇੰਨਾ ਬਰੀਕ ਤਾਂ ਪਾਊਡਰ ਵੀ ਨਹੀਂ ਹੁੰਦਾ ਜਿੰਨੀ ਬਰੀਕ ਤੂੰ ਭੋਰੀ ਆ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਥੋੜੀ। ਭਰਾਵਾ ਦੂਜੀ ਬੋਲੀ ਨਾ ਪਾਈ, ਪਹਿਲੀ ਬੜੀ ਟਿਕਾ ਕੇ ਭੋਰੀ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਯਾਰੀ। ਬੱਲੇ। ਗਿੱਧੇ ਵਿੱਚ ਨੱਚਦੀ ਨੇ ਕੋਠੇ ਤੋਂ ਛਾਲ ਮਾਰੀ।
ਕੋਠੇ ਤੇ ਅੰਬ ਲੈਣ ਗਈ ਸੀ, ਥੱਲੇ ਥਾਂ ਹੈ ਨਹੀਂ ਸੀ ਡਾਂਸ ਕਰਨੇ ਨੂੰ।
Okay, so it's my time to sleep, but ਸੌਣ ਤੋਂ ਪਹਿਲਾਂ ਬਾਕੀ ਸਾਰੀ ਦੁਨੀਆ ਚੰਨ ਤੇ, ਜਿਹੜੇ ਮੇਰੇ ਬਾਰੇ ਮਾੜਾ ਬੋਲਦੇ ਆ ਉਹ ਸਾਰੇ ਰਬੜ ਦੇ ਲੰਨ ਤੇ।
ਮਿੱਠੀ ਬੋਲੀ ਸੱਚੀਓ, ਸ਼ਾਇਦ ਵੀ ਫਿੱਕਾ ਇਹਦੀ ਬੋਲੀ ਮੋਰੇ। ਕਿੰਨਾ ਸੋਹਣਾ ਬੋਲਦੀ, ਫੁੱਦੀ ਜਾਣ ਦਿਓ। ਗੁੱਡੀ ਬੋਲਦੀ ਕਾਹਦਾ, ਜਮਾਂ ਸ਼ਹਿਦ ਹੀ ਡੋਲਦੀ ਆ।
ऐसा लगा मेरा मजाक।
ਵਾਰ-ਵਾਰ ਪੈਂਚਰ ਹੁੰਦੇ ਸੀ, ਹਵਾ ਨਿਕਲ ਜਾਂਦੀ ਸੀ। ਲਓ ਜੀ, ਨਵਾਂ ਸੋਲੂਸ਼ਨ ਕੱਢਤਾ ਤੁਹਾਡੇ ਲਈ, ਵਧੀਆ ਤਰੀਕਾ। ਆਹ ਕੰਮ ਕਰ ਲਓ, ਨਾ ਮੋਟਰਸਾਈਕਲ ਪੈਂਚਰ ਹੋਊਗਾ, ਨਾ ਕਦੇ ਹਵਾ ਘਟੂਗੀ।
ਮਹੀਨੇ 'ਚ ਇੱਕ ਵਾਰੀ ਇੰਜਣ ਕਰਾਉਣਾ ਪਿਆ ਕਰੂ, ਸਾਲ 'ਚੋਂ ਘਰੋਂ ਕੱਢਿਆ ਲੈ। ਚਿੱਤੜਾਂ ਦੇ ਰੋਜ਼ ਆਇਓਡੈਕਸ ਲਾ ਕੇ ਸੋਇਆ ਕਰਾਂਗੇ। ਬਸ ਬਾਈ ਬਣਾਈ ਜਾ ਫੁੱਦੂ, ਅਸੀਂ ਵੀ ਵਿਹਲੇ ਹੀ ਆ। ਜੋ ਚਿੱਤੜ ਫੁੱਟਣਗੇ ਉਹ ਕੌਣ ਦੱਸੂ? ਬਸ ਐਵਰੇਜ 3 ਦੀ ਹੋ ਜੂਗੀ, ਇੱਕ ਬੰਦਾ ਰੱਖਣਾ ਪੈਣਾ ਲੱਤ ਲਾ ਕੇ ਘਰੇ ਲਿਆਉਣ ਵਾਲਾ। ਇੰਜਣ ਦਾ ਤੇ ਹੋਣਾ ਹੀ ਹੋਣਾ, ਨਾਲ ਰੀੜ੍ਹ ਦੀ ਹੱਡੀ ਦਾ ਵੀ ਕੰਮ ਹੋਣਾ।
ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ।
Use condom, save earth. ਬਾਕੀ ਜੋ ਮਰਜ਼ੀ ਆ ਯਾਰ, ਸਭ ਤੋਂ ਵੱਡੀ ਗੱਲ ਹਾਸਾ ਪੂਰਾ ਆਉਂਦਾ।
ਚਾਹ ਚ ਪਾਇਆ ਪਾਣੀ, ਮੇਰੀ ਸੱਸ ਬੜੀ ਸਿਆਣੀ।
ਚਾਹ ਚ ਪਾਇਆ ਤਿੱਤਰ, ਤੇਰੇ ਪੈਣੇ ਬਹੁਤ ਛਿੱਤਰ, ਤੁਸੀਂ ਕੀ ਖਾਓਗੇ? ਝਾੜੂ।
ਚਾਹ ਚ ਪਾਈ ਖੰਡ, ਮੇਰੀ ਸੱਸ ਕਰੇ ਪਖੰਡ।
ਚਾਹ ਚ ਪਾਈ ਖਾਂਡਾ, ਕਿੱਥੋਂ ਜੰਮ ਪਏ ਗੰਦ ਬੋਂਡੂ। ਸਾਲਿਆ ਕਿਸੇ ਗਰੀਬ ਨੂੰ ਟੱਟੇ ਦਾਨ ਕਰਦੇ, ਕਿਉਂ ਭਾਰ ਚੱਕੀ ਫਿਰਦਾ ਈ?
ਬੇਟੀ ਚੋਦ ਕੇ ਰੇ ਤਾਰੇ ਪਿਛਵਾੜੇ ਮੈਂ ਤਾਂ ਦੋ ਲਿਕੜ ਜਾਏਗਾ।
ਲੱਤ ਨਾ ਮਾਰੀ ਮੇਰੇ ਪੈਗ ਦਾ।
ਨਹੀਂ ਨਹੀਂ, ਲੱਤ ਨਹੀਂ ਯਾਰ, ਗਲਤ ਕੰਮ ਨਹੀਂ।
ਆ ਭੈਣ ਦੀ ਫੁੱਦੀ ਹੋਵੇ, ਤੇਲ ਪਿਆ ਦਾ।
ਵੀਰ ਨੂੰ ਹੁਣ ਟੱਟੀ ਰੈਲੀ ਆਊਗੀ, ਅੰਦਰ ਜੋਤ ਜਗ ਪੈਣੀ ਆ। ਯਾਰ ਗਲਤ ਚੀਜ਼ ਨਾ ਪਿਆਓ, ਉਹਦਾ ਇੰਜਣ ਖਰਾਬ ਹੋ ਜਾਣਾ। ਹੁਣ ਸਵੇਰੇ ਫਿਰ ਤਿਲਕ ਕੇ ਆਊਗੀ। ਬੁੰਡ 'ਚ ਬੱਤੀ ਲਾ ਕੇ ਚਲਾ ਦਿਓ, ਹੁਣ ਚਾਨਣ ਕਰੀ ਜਾਊ ਸਾਰੀ ਰਾਤ।
ਪਰ ਮੈਨੂੰ ਦੰਦਾਂ ਦੀ ਦਵਾਈ ਦੇਂਗਾ ਕਿ ਨਹੀਂ? ਸਹੀ ਦੱਸੀ।
ਦੇ ਦਾਂਗੇ ਯਾਰ।
ਤੇ ਤੇਰੇ ਖੱਟੇ ਕਾਹਤੋਂ ਫਿਰ ਇੰਨੇ?
ਫਿਰ ਕੀ ਹੋਇਆ?
ਸਾਲੇ ਨੇ ਖੈਰ ਚ ਬਾਬੇ ਨੂੰ ਸ਼ਰਮਿੰਦਾ ਕਰਕੇ ਤੋਰਨਾ। ਇਹ ਨਹੀਂ ਬਾਬਾ ਹੀ ਕਨਫਿਊਜ਼ ਕਰਤਾ ਕਿ ਦਵਾਈ ਦਵਾਂ ਜਾਂ ਨਾ ਦਵਾਂ। ਬਾਬਾ ਬੀੜੀ ਸਿਗਰਟ ਪੀਂਦਾ ਤਾਂ ਖੱਟੇ ਆ।
ਸੱਚੀ ਗੱਲ ਭਰਾਵਾ, ਤੇਰੀ ਮਰਜ਼ੀ।
ਤੇਰੇ ਨਾਲ ਜਦੋਂ ਆਪਣੀ ਗੱਲ ਹੋਈ ਆ।
ਹਾਂ, ਅੱਜ ਤੇਰੇ ਸੁਰਮਾ ਪਾਵਾਂ।
ਹਾਂਜੀ, ਕੀ ਹੋ ਗਿਆ? ਹਜੇ ਤਾਂ ਤੇਰੇ ਕਾਜਲ ਪਊ ਅੱਖਾਂ ਵਿੱਚ।
ਇਹਨਾਂ ਤੋਂ ਦੁਸ਼ਮਣੀ ਕੱਢ ਲਈ ਕੋਈ।
ਹੁਣ ਤਾਂ ਬਾਬਾ ਪੱਕਾ ਦੁਸ਼ਮਣੀ ਕੱਢੂ, ਤੂੰ ਬਚ ਕੇ ਰਹੀਂ ਭਰਾ। ਹਾਂਜੀ ਦੋਸਤੋ, ਇਸੇ ਨਾਲ ਵੀਡੀਓ ਕਰਦੇ ਹਾਂ ਖਤਮ। ਵੀਡੀਓ 'ਚ ਕਮੀ ਪੇਸ਼ੀ ਤੁਸੀਂ ਸਾਨੂੰ ਕਮੈਂਟਾਂ 'ਚ ਦੱਸ ਸਕਦੇ ਹੋ। ਕੀ ਲਾਸਟ 'ਚ ਮਾਤਾ ਜੀ ਤੁਹਾਨੂੰ ਕੁਝ ਕਹਿਣਾ ਚਾਹੁੰਦੇ, ਮਾਤਾ ਜੀ ਦੀ ਗੱਲ ਥੋੜੀ ਗੌਰ ਨਾਲ ਸੁਣ ਕੇ ਜਾਇਓ।
ਜਦੋਂ ਤੇਰਾ ਵਿਆਹ ਬੂ ਹੋਇਆ, ਤਿਆਰ ਤੁਰ ਹੋਈ ਸੀ ਤੂੰ?
ਨਾ।
ਹਾਂ।
ਉਹੀ ਘੜੀਸ ਲਿਆਏ ਕੁੱਤਿਆਂ ਵਾਂਗ।